ਦੀਵਾਲੀ ਦਾ ਧਮਾਕਾ ਕਰਤਾ ਭਾਜੀ ਨੇ, ਸਾਰੀਆਂ ਟੀ-ਸ਼ਰਟ ਲੈ ਜਾਓ ਫਗਵਾੜੇ ਵਾਲਿਓ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆ, ਘੈਂਟ ਘੈਂਟ ਕਲਰਸ ਆ। ਤੇ
ਰੇਟ ਦੇਖੋ, ਸਿਰਫ ਤੁਹਾਨੂੰ ਇਹ ਚਾਰ ਸੌ ਰੁਪਏ ਦਾ ਪੀਸ ਦੇਣਾ ਜੀ।
ਅਰੇ ਭਾਜੀ
ਅਠਾਈ ਤੋਂ ਲੈ ਕੇ ਪੂਰੇ ਬਤਾਲੀ ਨੰਬਰ ਤੱਕ ਸਾਈਜ਼ ਹੋਣਗੇ ਜੀ ਆਪਣੇ ਕੋਲ।
ਲਓ ਜੀ, ਬਸ ਦੋ ਸੌ ਰੁਪਏ ਭਾਜੀ, ਦੋ ਕੁ ਹਜ਼ਾਰ ਰੁਪਈਆ ਲੈ ਕੇ ਆ ਜਾਓ ਜੇਬ ਦੇ ਵਿੱਚ ਤੇ ਮੈਂ ਕਹਿੰਦਾ ਭਰ ਭਰ ਕੇ ਬੈਗ ਲੈ ਜਾਓ ਇੱਥੋਂ।
ਦੋ ਸੌ ਰੁਪਈਆ ਸਰ, ਦੋ ਸੌ ਰੁਪਈਆ।
ਲੈ ਵੀ ਪਹੁੰਚੇ ਆਪਣੇ ਕੋਲ ਆਰ ਜੀ ਫਗਵਾੜਾ।
ਜਿਹੜਾ ਇਸ ਵੀਡੀਓ ਨੂੰ ਦੇਖ ਕੇ ਔਰ ਇੰਸਟਾਗ੍ਰਾਮ ਨੂੰ ਫੋਲੋ ਕਰਕੇ ਆਏਗਾ, ਉਹਨੂੰ ਹੋਰ ਸਪੈਸ਼ਲ ਡਿਸਕਾਊਂਟ ਦਿੱਤੇ ਜਾਣਗੇ ਜੀ ਸਾਡੇ ਵੱਲੋਂ।
ਲਓ ਕਿੱਦਾਂ ਵੀ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਆ ਜੀ Lovepunjabvlogsbyinder. ਪਹੁੰਚੇ ਹੋਏ ਆ ਸੋਹਣਿਆਂ ਦਾ ਸ਼ਹਿਰ ਫਗਵਾੜਾ ਤੇ ਦੀਵਾਲੀ ਆ ਰਹੀ ਆ ਤੇ ਦੀਵਾਲੀ ਕਰਕੇ ਕੱਪੜਿਆਂ ਦੀ ਸ਼ਾਪ ਤੇ ਲੱਗ ਚੁੱਕਿਆ ਧਮਾਕੇਦਾਰ ਆਫਰ। ਤਾਂ ਚਲੋ ਫਿਰ ਚੱਲਦੇ ਆ ਮਨੀ ਫੈਸ਼ਨ ਫਗਵਾੜਾ ਤੇ ਦੇਖਦੇ ਆ ਕੀ ਕੀ ਆਫਰ ਲੱਗ ਚੁੱਕੇ ਆ ਤੇ ਤੁਹਾਡੇ ਕੀ ਕੀ ਫਾਇਦੇ ਹੋਣ ਵਾਲੇ ਆ। ਲਓ ਵੀ ਦੋਸਤੋ, ਪਹੁੰਚ ਚੁੱਕੇ ਆ ਜੀ ਮਨੀ ਫੈਸ਼ਨ ਫਗਵਾੜਾ ਤੇ ਨਿਊ ਸ਼ਾਪ ਓਪਨ ਕੀਤੀ ਆ ਭਾਜੀ ਉਹਨਾਂ ਨੇ ਤੇ ਬਹੁਤ ਹੀ ਸੋਹਣੇ ਸੋਹਣੇ ਕੱਪੜੇ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਇਹਨਾਂ ਕੋਲ ਪਏ ਆ। ਤੇ ਮੇਨ ਗੱਲ ਇਹ ਆ ਕਿ ਦੀਵਾਲੀ ਆ ਰਹੀ ਆ ਤੇ ਭਾਜੀ ਉਹਨਾਂ ਨੇ ਲਾਤੀ ਆ ਦੀਵਾਲੀ ਦੀ ਬਹੁਤ ਹੀ ਘੈਂਟ ਜੀ ਆਫਰ। ਤੇ ਬਾਕੀ ਗੱਲਬਾਤ ਕਰਦੇ ਆ ਭਾਜੀ ਨਾਲ। ਭਾਜੀ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਨਵੀਂ ਸ਼ਾਪ ਦੀਆਂ।
Thank you so much Bhai, thank you.
ਤੇ ਭਾਜੀ ਦੀ ਵੀਡੀਓ ਦੇਖ ਕੇ ਆਏ ਆ ਤੇ ਦੀਵਾਲੀ ਦੇ ਘੈਂਟ ਘੈਂਟ ਆਫਰ ਲੱਗ ਚੁੱਕੇ ਆ ਤੇ ਤੁਸੀਂ ਦੇਖੋ ਵੀ ਕਿੰਨਾ ਸਮਾਨ ਪਿਆ ਆ ਸ਼ਾਪ ਤੇ, ਕੱਪੜਾ ਹੀ ਕੱਪੜਾ ਹੋ ਚੁੱਕਾ ਆ ਤੇ ਤੁਸੀਂ ਦੇਖੋ ਕਿੱਦਾਂ ਰਸ਼ ਪਿਆ ਆ। ਭਾਜੀ ਲੱਗਦਾ ਕਸਟਮਰ ਜ਼ਿਆਦਾ ਹੀ ਆ ਕੇ ਗਏ ਆ।
ਹਾਂਜੀ ਭਾਜੀ, ਐਕਚੁਅਲੀ ਕੀ ਸੀਗਾ ਕਿ ਹੁਣ ਥੋੜੇ ਦਿਨ ਤੁਹਾਨੂੰ ਵੀ ਪਤਾ ਤਿਉਹਾਰਾਂ ਦੇ ਚੱਲਦੇ ਪਏ ਹੈਗੇ ਆ, ਵਿਆਹ ਸ਼ਾਦੀਆਂ ਦੇ ਦਿਨ ਹੈਗੇ ਆ, ਤੇ ਤੁਹਾਨੂੰ ਟੂ ਬੀ ਫਰੈਂਕਲੀ ਦੱਸ ਸਕਦਾ ਕਿ ਸਵੇਰ ਦੀ ਮੈਂ ਸਫਾਈ ਤੱਕ ਨਹੀਂ ਕੀਤੀ।
ਬਿਲਕੁਲ ਬਿਲਕੁਲ।
ਆਇਆ ਸੀਗਾ ਤੇ ਕਸਟਮਰ ਬਾਹਰ ਹੀ ਖੜੇ ਸੀਗੇ, ਵੇਟ ਕਰਦੇ ਪਏ ਸੀਗੇ, ਤੇ ਉਹਨਾਂ ਨੂੰ ਹਜੇ ਕੱਪੜੇ ਦਿਖਾ ਕੇ ਹਟਿਆ ਸੀਗਾ ਜਾਨੂੰ ਤੁਸੀਂ ਵਿਜ਼ਿਟ ਕਰ ਲਿਆ। ਔਰ
ਤੇ ਭਾਜੀ ਗੱਲ ਕੀ ਆ ਵੀ ਮਤਲਬ ਇੰਨੇ ਜ਼ਿਆਦਾ ਕਸਟਮਰ ਆ ਰਹੇ ਆ ਜਿਹੜੇ, ਵੀ ਕੀ ਆਫਰ ਲਾਤਾ ਤੁਸੀਂ ਦੀਵਾਲੀ ਦਾ?
ਅਸੀਂ ਸਰ ਕੀ ਕੀਤਾ ਹੈ ਕਿ ਪਹਿਲੀ ਗੱਲ ਤਾਂ ਸਾਡੇ ਜਿਹੜੇ ਪ੍ਰਾਈਸ ਹੈਗੇ ਆ ਜੀ ਹੋਲਸੇਲ ਹੈਗੇ ਆ ਜੀ। ਬਾਹਰ ਵੀ ਅਸੀਂ ਮਤਲਬ ਬੋਰਡ ਵੀ ਲਿਖ ਕੇ ਲਾਏ ਹੋਏ ਆ ਕਿ ਜੀ ਸਾਡਾ ਜਿਹੜਾ ਪ੍ਰਾਈਸ ਹੈਗਾ ਹੋਲਸੇਲ ਹੈਗਾ ਹੈ।
ਹੂੰ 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 ਹੂੰ
ਔਰ ਵੈਸੇ ਤਾਂ ਸਾਡਾ ਜਿਹੜਾ ਭਾਅ ਹੈਗਾ ਵੈਸੇ ਆਫਰ ਦੇ ਨਾਲ ਦੇ ਬੇਸ ਤੇ ਚੱਲਦਾ ਕਿ ਹੋਲਸੇਲ ਪ੍ਰਾਈਸ ਹੈਗਾ ਆ, ਪਰ ਗੱਲ ਦੂਸਰੀ ਅਸੀਂ ਇਹ ਵੀ ਕਰ ਦਿੱਤੀ ਹੈ ਕਿ ਜਿਹੜਾ ਵੀ ਸਾਡੇ ਕੋਲੋਂ ਪੰਜ ਸੌ ਰੁਪਏ ਤੋਂ ਉੱਪਰ ਸ਼ੋਪਿੰਗ ਕਰੂੰਗਾ, ਉਹਨੂੰ ਅਸੀਂ ਪਰਫਿਊਮ ਫ੍ਰੀ ਦੇ ਰਹੇ ਹਾਂ ਜੀ।
ਹੂੰ ਹੂੰ ਅੱਛਾ, ਤਾਂ ਮੇਨ ਰੀਜ਼ਨ ਇਹ ਆ ਕਿ ਜਿਹੜਾ ਪੰਜ ਸੌ ਰੁਪਏ ਦੀ ਸ਼ੋਪਿੰਗ ਕਰ ਰਿਹਾ ਉਹਨੂੰ ਪਰਫਿਊਮ ਬਿਲਕੁਲ ਫ੍ਰੀ ਮਿਲ ਰਿਹਾ। ਭਾਜੀ ਕਿਹੜਾ ਪਰਫਿਊਮ ਲੈ ਸਕਦਾ ਆਪਣਾ, ਛੋਟੇ ਵਾਲਾ ਦੇਣਾ ਕਿ
ਪਰਫਿਊਮ ਬਿਲਕੁਲ ਫ੍ਰੀ ਦੇ ਰਹੇ। ਪਰਫਿਊਮ ਤੁਸੀਂ ਦੇਖੋ ਜੀ, ਇਹਦੇ ਵਿੱਚੋਂ ਡੈਨਵਰ ਤੁਸੀਂ ਦੇਖ ਸਕਦੇ ਆ ਜੀ, ਆਪਣੇ ਸੈਟ ਬੈਟ ਹੋ ਸਕਦੇ ਜਿੱਦਾਂ ਤੁਹਾਡੇ ਮਗਰ ਲੱਗੇ ਹੋਏ ਆ ਪੀਸ ਉੱਪਰ।
ਤਾਂ ਪਰਫਿਊਮ ਛੋਟੇ ਨਹੀਂ ਮਿਲਣੇ ਵੀ, ਪਰਫਿਊਮ ਵੱਡੇ ਮਿਲਣੇ ਆ।
ਵੱਡੇ ਪੀਸ ਦੇਵਾਂਗੇ, ਵੱਡੀ ਕੁਆਂਟੀਟੀ ਦੇਵਾਂਗੇ, ਕੋਈ ਇਦਾਂ ਨਹੀਂ ਕਿ ਛੋਟਾ ਦੇਵਾਂਗੇ ਜਾਂ ਕੁਛ ਇਦਾਂ ਦਾ ਕੋਈ ਨਹੀਂ ਹੈਗਾ ਜੀ, ਵੱਡੇ ਪੀਸ ਦੇਵਾਂਗੇ ਜੀ।
ਕਿਆ ਬਾਤ ਹੈ।
ਇਹਦੇ ਵਿੱਚ ਅਗਰ ਬੇਸ਼ੱਕ ਕੋਈ ਇਤਰ ਲੈਣਾ ਚਾਹੁੰਦਾ ਹੈ, ਉਹਨੂੰ ਆਪਾਂ ਇਤਰ ਵੀ ਦੇਵਾਂਗੇ ਇਹਦੇ ਵਿੱਚ ਆਫਰ ਦੇ ਵਿੱਚ, ਜਿਹੜਾ ਪੰਜ ਸੌ ਰੁਪਏ ਤੋਂ ਪਲੱਸ ਸ਼ੋਪਿੰਗ ਕਰੇਗਾ ਜੀ।
ਹੂੰ ਇਤਰ ਵੀ ਬਹੁਤ ਸੋਹਣੇ ਸੋਹਣੇ ਪਏ ਆ ਤੇ ਆਹ ਚੈੱਕ ਕਰੋ ਕਿੰਨੇ ਸੋਹਣੇ ਸਿਲਵਰ ਕਲਰ ਦੇ ਇਤਰ ਤੇ ਇੱਧਰ ਗੋਲਡਨ ਵੈਰਾਈਟੀ ਵੀ ਆ।
ਬਿਲਕੁਲ ਜੀ ਬਿਲਕੁਲ।
ਭਾਜੀ, ਵੈਰਾਈਟੀ ਬਾਹਰਲੀ ਲੱਗ ਰਹੀ ਇਤਰ ਦੀ।
ਸਰ ਦੇਖੋ, ਜਿਹੜੇ ਆਪਣੇ ਇਤਰ ਹੈਗੇ ਆ, ਇਹ ਤਾਂ ਜੀ ਆਊਟ ਆਫ ਸਟੇਟ ਤੋਂ ਹੀ ਆਉਂਦੇ ਹੈਗੇ ਆ ਜੀ ਸਾਡੇ, ਕਿਉਂਕਿ ਸਪੈਸ਼ਲੀ ਜਿਹੜੇ ਮੁਸਲਿਮ ਲੋਕ ਯੂਜ਼ ਕਰਦੇ ਹੈਗੇ ਆ ਜੀ।
ਹੂੰ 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 ਭਾਜੀ, ਬਾਕੀ ਹੁਣ ਕੱਪੜੇ ਦਾ ਦੱਸੋ ਸਾਨੂੰ, ਕੀ ਸਿਸਟਮ ਆ, ਕੀ ਰੇਟ ਰਹਿਣ ਵਾਲੇ ਆ? ਹੁਣ ਨਾਰਮਲ ਬੰਦਾ ਆਪਣੇ ਕੋਲ ਆ ਕੇ ਸ਼ਰਟ, ਟੀ-ਸ਼ਰਟ ਪਰਚੇਜ਼ ਕਰਨਾ ਚਾਹੁੰਦਾ ਕਿ ਡੇਲੀ ਵੇਅਰ ਪਾਉਣ ਲਈ ਜਾਂ ਕਿਤੇ ਬਾਹਰ ਅੰਦਰ ਪਾਉਣ ਲਈ, ਤੇ ਟੀ-ਸ਼ਰਟ ਦੀ ਕੁਝ ਵੈਰਾਈਟੀ ਹੋ ਜਾਵੇ।
ਸਰ ਦੇਖੋ ਜੀ ਜੀ ਸਰ, ਟੀ-ਸ਼ਰਟ ਦੇ ਵਿੱਚ ਤੁਹਾਨੂੰ ਮੈਂ ਨਾ ਆਪਣੇ ਬ੍ਰਾਂਡ ਦਿਖਾ ਰਿਹਾ। ਐਕਚੁਅਲੀ ਕੀ ਹੈ ਕਿ ਸਾਡੇ ਕੋਲ ਜਿਹੜੀ ਕੁਆਲਿਟੀ ਹੁੰਦੀ ਹੈ ਜੀ, ਬਿਲਕੁਲ ਹਾਈ ਐਂਡ he, like ਇਹ ਬ੍ਰਾਂਡ ਹੀ ਆਪਾਂ ਕਹਿ ਸਕਦੇ ਹਾਂ। ਬਟ ਇਹ ਹੈ ਕਿ ਜੀ ਦੇਖੋ, ਸਪੋਜ਼ ਟੂ ਵੀ ਆਹ ਆਰਟੀਕਲ ਜਿੱਦਾਂ ਹੈਗਾ ਹੈ ਜੀ, ਇਹ ਆਰਟੀਕਲ ਐਡੀਡਾਸ ਲੋਗੋ ਦੇ ਨਾਲ ਆਇਆ ਹੋਇਆ ਜੀ।
ਕਲਰ ਬਹੁਤ ਸੋਹਣਾ ਭਾਜੀ ਇਹਦਾ। ਹੂੰ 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 ਹੂੰ
ਇਹਦੀ ਕੋਸਟ ਤੁਹਾਨੂੰ ਸਿਰਫ ਤਿੰਨ ਸੌ ਪੰਜਾਹ ਰੁਪਏ ਦੀ ਰਹੇਗੀ ਜੀ, ਜਿਹੜਾ ਕਿ ਬਾਜ਼ਾਰ ਦੇ ਵਿੱਚ ਪੰਜ ਸੌ ਰੁਪਏ ਕੋਸਟ ਦਾ।
ਭਾਜੀ, ਸਹੀ ਗੱਲ ਹੈ, ਸਿਰਫ ਸਾਢੇ ਤਿੰਨ ਸੌ ਰੁਪਏ?
ਬਿਲਕੁਲ ਜੀ, ਤਿੰਨ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਬਹੁਤ ਤਰ੍ਹਾਂ ਦੇ ਆਰਟੀਕਲ ਹੈਗੇ ਆ। ਤੁਸੀਂ ਪੋਲੋ ਲੋਗੋ 'ਚ ਲੈ ਸਕਦੇ ਆ ਜੀ, ਠੀਕ ਹੈ ਜੀ।
ਲੋ ਵੀ, ਦੋ ਹਜ਼ਾਰ ਪੱਚੀ ਵਿੱਚ ਇਹ ਰੇਟ ਦੇਖਣ ਨੂੰ ਆਪਾਂ ਨੂੰ ਮਿਲਦੇ ਨਹੀਂ ਹੈਗੇ ਸੁਣਨ ਨੂੰ ਵੀ ਇਦਾਂ ਦੇ ਇੰਨੇ ਸਸਤੇ ਰੇਟ ਤੇ ਵੀ ਮਿਲ ਸਕਦੇ ਆ।
ਤੁਸੀਂ ਇਹਦੇ ਵਿੱਚ ਮੇਰੇ ਕੋਲ ਨਾਈਕ ਦੇ ਵਿੱਚ ਲੈ ਸਕਦੇ ਆ ਜੀ ਲੋਗੋ। ਈਵਨ ਤੁਸੀਂ ਕਾਲਰ ਦੇ ਵਿੱਚ ਵੀ ਕੈਜੂਅਲ ਜਿੱਦਾਂ ਆਪਣੇ ਟੀ-ਸ਼ਰਟਸ ਹੁੰਦੀਆਂ, ਉਹ ਵੀ ਮੈਕਸਿਮਮ ਗੁੱਡ ਪ੍ਰਾਈਸ ਜਿਹੜਾ ਹੈਗਾ ਹੈ ਚਾਰ ਸੌ ਹੈਗਾ ਹੈ ਜੀ ਸਾਡਾ।
ਭਾਜੀ, ਜਿਹੜੀਆਂ ਤੁਸੀਂ ਟੀ-ਸ਼ਰਟਸ ਦਿਖਾਈਆਂ ਤਿੰਨ ਸੌ ਪੰਜਾਹ ਦੇ ਵਿੱਚ, ਇਹ ਇਸ ਤੋਂ ਅਬਵ ਵੀ ਰਹਿਣ ਵਾਲੀਆਂ ਕਿ ਸਾਰੀਆਂ ਸਾਢੇ ਤਿੰਨ ਸੌ ਦੀਆਂ?
ਹਾਂਜੀ ਸਰ, ਦੇਖੋ, ਇਹਦਾ ਰੇਟ ਅਸੀਂ ਸਾਰਿਆਂ ਦਾ ਤਿੰਨ ਸੌ ਪੰਜਾਹ ਰੁਪਏ ਕਰ ਦਿੱਤਾ ਹੈ। ਉਹਦਾ ਕਾਰਨ ਇਹ ਹੈਗਾ ਹੈ ਕਿ ਜਿਹੜਾ ਵਿੰਟਰ ਸਟਾਰਟ ਹੋਣ ਵਾਲਾ ਹੈ, ਸਮਰ ਫਿਨਿਸ਼ ਕਰਕੇ ਅਸੀਂ ਸਾਰੀਆਂ ਟੀ-ਸ਼ਰਟਾਂ ਮਤਲਬ ਕਿ ਸੇਮ ਐਜ਼ it price ਕਰ ਦਿੱਤਾ ਜੀ। ਵੈਸੇ ਇਹ ਮਾਰਕੀਟ ਦੇ ਵਿੱਚ ਤਾਂ ਪੰਜ ਸੌ ਪਲੱਸ ਵਿਕਦੀਆਂ ਜੀ।
ਲਓ ਵੀ, ਧਮਾਕਾ ਆਫਰ ਲੱਗ ਚੁੱਕਾ, ਦੀਵਾਲੀ ਦਾ ਧਮਾਕਾ ਕਰਤਾ ਭਾਜੀ ਨੇ। ਸਾਰੀਆਂ ਟੀ-ਸ਼ਰਟ ਲੈ ਜਾਓ ਫਗਵਾੜੇ ਵਾਲਿਓ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆ, ਘੈਂਟ ਘੈਂਟ ਕਲਰਸ ਆ, ਤੇ ਬਸ ਦੋ ਸੌ ਰੁਪਏ ਭਾਜੀ।
ਦੋ ਸੌ ਰੁਪਈਆ ਸਰ, ਦੋ ਸੌ ਰੁਪਈਆ।
ਇਹ ਜ਼ਿਪ ਸਟੱਫ ਵੀ ਬਹੁਤ ਜ਼ਿਆਦਾ ਵਧੀਆ ਆ, ਸਿਰਫ ਸਾਢੇ ਤਿੰਨ ਸੌ ਰੁਪਏ ਟੀ-ਸ਼ਰਟਸ। ਤੇ ਭਾਜੀ, ਹੁਣ ਜੀਨ ਦਿਖਾਓ। ਜੀਨ ਤੇ ਮੁੰਡੇ ਕਾਫੀ ਸ਼ੌਕੀਨ ਆ, ਕਿਉਂਕਿ ਜੀਨ ਤਾਂ ਹਰ ਬੰਦਾ ਪਾਉਂਦਾ ਆ।
ਬਿਲਕੁਲ ਸਰ, ਬਿਲਕੁਲ। ਦੇਖੋ, ਅੱਜ ਕੱਲ੍ਹ ਤਾਂ ਜੀਨ ਪੈ ਜਾਂਦੀ ਹੈ, ਗਰਮੀਆਂ ਦੇ ਵਿੱਚ ਹੁੰਦਾ ਹੈ ਕਿ ਚਲੋ ਜੀਨ ਬਹੁਤ ਜ਼ਿਆਦਾ ਨਹੀਂ ਕੰਮ ਕਰਦੀ ਹੈਗੀ। ਆਹ ਦੇਖੋ ਜੀ ਸਾਡੇ ਕੋਲ,
ਜੀਨ ਚੈੱਕ ਕਰਦੇ ਹਾਂ ਹੁਣ।
ਆਹ ਦੇਖੋ ਜੀ ਜੀਨ ਦੀਆਂ ਲੈਂਥਾਂ।
ਹੂੰ
ਤੁਹਾਨੂੰ ਕੰਫਰਟ, ਨੈਰੋ, ਬੈਲ ਬੋਟਮ, ਸਾਰੀਆਂ ਇਸ ਤਰ੍ਹਾਂ ਦੀ ਤੁਹਾਨੂੰ ਡਿਜ਼ਾਈਨਰ ਪੈਂਟਾਂ, ਉਹ ਤੁਹਾਨੂੰ ਕਟੀ ਫਟੀ ਅਗਰ ਕੋਈ ਪੀਸ ਚਾਹੀਦਾ ਹੋਏਗਾ, ਕਟੀ ਫਟੀ ਦੇ ਵਿੱਚ ਵੀ ਤੁਹਾਨੂੰ।
ਇਹ ਬ੍ਰਾਂਡਡ ਕਲਰ ਬਹੁਤ ਹੀ ਸੋਹਣੇ ਸੋਹਣੇ ਪਏ ਆ, ਤੁਸੀਂ ਚੈੱਕ ਕਰੋ। ਬਲੂ ਕਲਰ, ਬਲੈਕ ਕਲਰ ਤੇ ਡਾਰਕ ਕਲਰ, ਜਿੱਦਾਂ ਦੀਆਂ ਆਪਾਂ ਨੂੰ ਚਾਹੀਦੀਆਂ। ਆਹ ਦੇਖੋ ਜੀ ਡੀਜ਼ਲ ਦੀ। ਇਹ ਭਾਈ ਜਿੱਦਾਂ ਫਿਰ ਬ੍ਰਾਂਡਡ ਆ ਆਪਣੇ ਕੋਲ ਡੀਜ਼ਲ ਦੀ, ਇਹਦਾ ਕੀ ਪ੍ਰਾਈਸ ਰਹਿਣ ਵਾਲਾ?
ਇਹ ਸਰ ਦੇਖੋ, ਮਾਰਕੀਟ ਦੇ ਵਿੱਚ ਤਾਂ ਪਲੱਸ ਹੀ ਰੇਂਜ ਮਿਲਦੀ ਆ ਪੰਦਰਾਂ ਸੌ, ਦੋ ਹਜ਼ਾਰ, ਸਾਡੇ ਕੋਲ ਸਿਰਫ ਸਾਢੇ ਸੱਤ ਸੌ ਦੀ ਰੇਂਜ 'ਚ ਮਿਲੇਗੀ ਜੀ।
ਸਾਢੇ ਸੱਤ ਸੌ ਰੁਪਏ ਵੀ।
ਅਗਰ ਕਿਸੇ ਨੇ ਕਟੀ ਫਟੀ ਲੈਣ ਦੇ ਸ਼ੌਕੀਨ ਹੈਗੇ ਆ ਜੀ, ਕਟੀ ਫਟੀ ਤੁਹਾਨੂੰ ਮਿਲ ਜੇਗੀ ਜੀ।
ਹੂੰ
ਇਹ ਵੀ ਤੁਹਾਨੂੰ ਸੇਮ ਰੇਂਜ ਦੇ ਵਿੱਚ ਅਰਾਊਂਡ ਸੱਤ ਸੌ, ਛੇ ਸੌ ਪੰਜਾਹ ਦੇ ਵਿੱਚ ਮਿਲ ਜਾਣਗੇ ਜੀ।
ਤਾਂ ਆਪਾਂ ਕਹਿ ਸਕਦੇ ਹਾਂ ਕਿ ਛੇ ਸੌ, ਸਾਢੇ ਛੇ ਸੌ ਤੋਂ ਸਟਾਰਟ ਹੋ ਜਾਂਦੀਆਂ ਆਪਣੇ ਕੋਲ ਜਿਹੜੀਆਂ ਜੀਨਸ ਆ, ਹਨਾ? ਤੇ ਕਲਰ ਤੁਸੀਂ ਚੈੱਕ ਕਰੋ, ਜਿਹੜਾ ਮਰਜ਼ੀ ਕਲਰ ਜਿੱਦਾਂ ਦਾ ਤੁਹਾਨੂੰ ਚਾਹੀਦਾ, ਹਰੇਕ ਕਲਰ ਪਿਆ ਆ ਜੀਨ ਦਾ।
ਜੀ ਜੀ
ਤੇ ਤੁਸੀਂ ਬਸ ਆ ਜਾਓ ਤੇ ਆਪਣੇ ਮਨਪਸੰਦ ਆਰਟੀਕਲ ਚੱਕ ਕੇ ਲੈ ਜਾਓ ਬਹੁਤ ਹੀ ਸਸਤੇ ਰੇਟਾਂ ਦੇ ਉੱਤੇ। Mani fashion Phagwara. Shirt ਦੇਖ ਰਿਹਾ ਮੈਂ ਇੱਥੇ, ਪੋਲੋ ਦੀਆਂ ਸ਼ਰਟਸ ਪਈਆਂ, ਬਹੁਤ ਹੀ ਪ੍ਰੀਮੀਅਮ ਜਿਹੇ ਆਰਟੀਕਲ ਲੱਗ ਰਹੇ ਆ, ਤੇ ਇਹਨਾਂ ਬਾਰੇ ਦੱਸੋ ਕੁਛ।
ਜੀ ਸਰ।
ਇਹ ਸਰ ਦੇਖੋ ਜੀ, ਕੋਟਨ ਦੇ ਵਿੱਚ ਹੈਗਾ ਜੀ ਕੱਪੜਾ ਇਹ ਵਾਲਾ, ਜਿਹੜਾ ਕਿ ਤੁਸੀਂ ਫੈਬਰਿਕ ਇਹ ਥੋੜਾ ਦਸੰਬਰ ਤੱਕ ਵੀ ਤੁਸੀਂ ਇਸ ਚੀਜ਼ ਨੂੰ ਪਾ ਸਕਦੇ ਆ ਜੀ।
ਹੂੰ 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 ਹੂੰ
ਸਪੋਜ਼ ਟੂ ਵੀ ਅਗਰ ਗਰਮੀ ਦੀ ਵੀ ਗੱਲ ਕਰੀਏ ਆਪਾਂ, ਅੱਠ ਤੋਂ ਨੌ ਮਹੀਨੇ ਇਹੋ ਜਿਹੇ ਪੀਸ ਪਾ ਸਕਦੇ ਹੈਗੇ ਆ ਜੀ। ਕਲਰ ਬਹੁਤ ਰਾਇਲ ਕਲਰ, ਬਹੁਤ ਵਧੀਆ ਕਲਰ ਦੇ ਵਿੱਚ ਆਏ ਹੋਏ ਆ ਜੀ ਪੀਸ ਤੁਹਾਡੇ ਕੋਲ।
ਕਲਰ ਤਾਂ ਸੋਹਣੇ, ਪਰ ਭਾਜੀ ਰੇਟ ਮਹਿੰਗਾ ਲੱਗ ਰਿਹਾ ਮੈਨੂੰ ਇਹਨਾਂ ਦਾ।
ਦੇਖੋ ਜੀ ਸਰ, ਰੇਟ ਦੇਖੋ, ਸਿਰਫ ਤੁਹਾਨੂੰ ਇਹ ਚਾਰ ਸੌ ਰੁਪਏ ਦਾ ਪੀਸ ਦੇ ਦੇਣਾ ਆਪਾਂ ਜੀ, ਸਿਰਫ ਚਾਰ ਸੌ ਰੁਪਏ ਦਾ।
ਭਾਜੀ ਸਹੀ ਗੱਲ ਕਹਿ ਰਹੇ ਹੋ?
ਬਿਲਕੁਲ ਜੀ, ਬਿਲਕੁਲ ਸਹੀ ਗੱਲ ਕਹਿ ਰਹੇ ਹਾਂ ਜੀ।
ਜਸਟ ਚਾਰ ਸੌ ਰੁਪਏ ਦਾ।
ਚਾਰ ਸੌ ਰੁਪਏ ਦਾ ਪੀਸ ਦੇ ਦੇਣਾ ਹੈਗਾ ਆ। ਅਗਰ ਕੋਈ ਪੰਜ ਸੌ ਤੋਂ ਪਲੱਸ ਸ਼ੋਪਿੰਗ ਕਰਦਾ ਹੈਗਾ ਆ ਜੀ, ਉਹਨੂੰ ਆਪਾਂ ਇੱਕ ਪਰਫਿਊਮ ਵੀ ਫ੍ਰੀ ਦੇਵਾਂਗੇ ਜੀ।
ਕਿਆ ਬਾਤ ਹੈ ਭਾਜੀ, ਪੋਲੋ ਦੀ ਬ੍ਰਾਂਡਿੰਗ ਤੁਸੀਂ ਦੇਖ ਸਕਦੇ ਆ ਪੂਰੀ ਆ ਸਾਰੀਆਂ। ਤੁਸੀਂ ਜਿੱਦਾਂ ਦਾ ਕਲਰ ਤੁਹਾਨੂੰ ਚਾਹੀਦਾ ਆ, ਸਿੰਗਲ ਕਲਰ ਦੇ ਵਿੱਚ ਸ਼ਰਟ ਰਹਿਣ ਵਾਲੀ ਆ। ਬਹੁਤ ਹੀ ਪ੍ਰੀਮੀਅਮ ਆਰਟੀਕਲ ਆ ਤੇ ਪੂਰੀ ਬ੍ਰਾਂਡਿੰਗ ਤੁਹਾਨੂੰ ਦੇਖਣ ਨੂੰ ਮਿਲੂਗੀ ਤੇ ਜਸਟ ਚਾਰ ਸੌ ਰੁਪਏ ਦੇ ਵਿੱਚ। ਭਾਜੀ ਬਹੁਤ ਹੀ ਵਧੀਆ ਰੇਟ ਤੁਸੀਂ ਦੇ ਰਹੇ ਆ, ਮੈਂ ਕਹਿੰਦਾ ਫਗਵਾੜੇ ਵਿੱਚ ਨਹੀਂ ਮਿਲ ਰਿਹਾ ਇੱਦਾਂ ਦਾ ਰੇਟ।
ਬਿਲਕੁਲ ਸਰ, ਬਿਲਕੁਲ। ਦੇਖੋ ਜੀ, ਇਹ ਤਾਂ ਦੀਵਾਲੀ ਆਫਰ ਲਾਤੀ ਹੈ ਜੀ ਸਾਰਿਆਂ ਦੇ ਲਈ। ਕੋਈ ਵੀ ਆਵੇ ਬੰਦਾ, ਅਗਰ ਤਾਂ ਸ਼ਰਟ ਕੱਲਾ ਪੀਸ ਲੈਂਦਾ ਹੈ, ਚਾਰ ਸੌ ਰੁਪਏ ਦੀ ਸ਼ਰਟ ਵੀ ਅਸੀਂ ਦੇਵਾਂਗੇ। ਅਗਰ ਪੰਜ ਸੌ ਰੁਪਏ ਤੋਂ ਪਲੱਸ ਸ਼ੋਪਿੰਗ ਕਰਦਾ, ਅਸੀਂ ਉਹਨੂੰ ਇੱਕ ਪਰਫਿਊਮ ਵੀ ਫ੍ਰੀ ਦੇਵਾਂਗੇ ਜੀ। ਤੁਹਾਨੂੰ ਦਿਖਾ ਵੀ ਸਕਦੇ ਹਾਂ ਜੀ, ਦੇਖੋ ਜੀ।
ਪਰਫਿਊਮ ਬਿਲਕੁਲ ਫ੍ਰੀ ਮਿਲਣ ਵਾਲਾ ਵੀ ਜਿਹੜਾ ਵੀ ਆ ਕੇ ਇੱਥੇ ਸ਼ੋਪਿੰਗ ਕਰ ਰਿਹਾ ਆਪਣੇ ਕੋਲ। ਤੇ ਮਨੀ ਫੈਸ਼ਨ ਫਗਵਾੜਾ ਜਲਦੀ ਤੋਂ ਜਲਦੀ ਪਹੁੰਚ ਜਾਓ ਤੇ ਜੇ ਲਾਭ ਲੈਣਾ ਆ। ਹੋਰ ਭਾਜੀ ਆਪਣੇ ਕੋਲ ਕੀ ਵੈਰਾਈਟੀ ਰਹਿਣ ਵਾਲੀ ਆ ਸ਼ਰਟਸ ਦੇ ਵਿੱਚ?
ਸਰ ਦੇਖੋ, ਸ਼ਰਟਸ ਦੇ ਵਿੱਚ ਤਾਂ ਇਹ ਤਾਂ ਚਲੋ ਇੱਕ ਕੈਜ਼ੂਅਲ ਲੁੱਕ ਦੇ ਵਿੱਚ ਆ ਜਾਂਦੀਆਂ ਚੀਜ਼ਾਂ। ਅਗਰ ਕਿਸੇ ਨੇ ਡੈਨਿਮ ਦੇ ਵਿੱਚ ਲੈਣੇ ਹੈਗੇ ਆ ਪੀਸ, ਤੁਹਾਨੂੰ ਡੈਨਿਮ ਦੇ ਵਿੱਚ ਵੀ ਦਿਖਾ ਸਕਦੇ ਹਾਂ ਜੀ।
ਹੂੰ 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 ਸਟਾਈਲਿਸ਼ ਲੁੱਕ ਵਾਲੀਆਂ ਸ਼ਰਟਸ ਦੇਖੋ, ਜਿਹੜੇ ਮੁੰਡੇ ਕਾਲਜ ਪੜ੍ਹਦੇ ਆ ਤੇ ਉਹ ਇੱਦਾਂ ਦੀ ਜ਼ਿਆਦਾ ਲਾਈਕ ਕਰਦੇ ਆ
ਆਹ ਦੇਖੋ ਜੀ ਡੈਨਿਮ ਦੇ ਵਿੱਚ, ਆਹ ਦੇਖੋ ਜੀ ਡੈਨਿਮ ਦੇ ਵਿੱਚ, ਆਹ ਦੇਖੋ ਜੀ ਡੈਨਿਮ ਦੇ ਵਿੱਚ ਬਹੁਤ ਕਲਰ ਵਧੀਆ ਪਿਆਰੇ ਪਿਆਰੇ ਆਏ ਹੋਏ ਆ ਜੀ।
ਡੈਨਿਮ ਸ਼ਰਟਸ। ਭਾਜੀ ਕੀ ਪ੍ਰਾਈਸ ਇਹਦਾ?
ਇਹ ਸਿਰਫ ਪੰਜ ਸੌ ਰੁਪਿਆ ਕੋਸਟ ਪਏਗੀ ਤੁਹਾਨੂੰ, ਜਿਹੜੀ ਕਿ ਬਾਜ਼ਾਰ ਦੇ ਵਿੱਚ ਤੁਹਾਨੂੰ ਸੱਤ ਸੌ ਅੱਠ ਸੌ ਰੁਪਏ ਦੀ ਰੇਂਜ।
ਮਤਲਬ ਮਿੱਤਰੋ ਤੁਸੀਂ ਦੋ ਕੁ ਹਜ਼ਾਰ ਰੁਪਈਆ ਲੈ ਕੇ ਆ ਜਾਓ ਜੇਬ ਦੇ ਵਿੱਚ ਤੇ ਮੈਂ ਕਹਿੰਦਾ ਭਰ ਭਰ ਕੇ ਬੈਗ ਲੈ ਜਾਓ ਇੱਥੋਂ।
ਆਹ ਦੇਖੋ ਜੀ, ਇਹਦੇ ਵਿੱਚ ਸਾਡੇ ਕੋਲ ਡਿਜ਼ਾਈਨਰ ਚਾਈਨੀਜ਼ ਸ਼ਰਟਾਂ ਸਾਰੀਆਂ ਪਈਆਂ ਹੋਈਆਂ ਹੈਗੀਆਂ ਜੀ। ਆਹ ਦੇਖੋ ਜੀ,
ਬੜੇ ਯੂਨੀਕ ਜਿਹੇ ਆਰਟੀਕਲ ਆ।
ਇਹਦੇ ਵਿੱਚ ਵੀ ਤੁਹਾਨੂੰ ਕਲਰ ਦਸ ਤੋਂ ਪਲੱਸ ਮਿਲ ਜਾਂਦੇ ਆ ਜੀ। ਤੁਹਾਨੂੰ ਕਲਰ ਹੋਰ ਪਏ ਹੈਗੇ ਆ ਜੀ ਉੱਪਰ।
ਇਹਨਾਂ ਦਾ ਰੇਟ ਵੀ ਸੇਮ ਹੀ ਹੈ ਜੀ?
ਇਹਨਾਂ ਦਾ ਜੀ ਚਾਰ ਸੌ ਪੰਜਾਹ ਹੈ ਜੀ।
ਅੱਛਾ, ਇਹ ਹੋਰ ਘਟਾਤਾ, ਪੰਜ ਸੌ ਤੋਂ ਵੀ ਘਟ ਗਿਆ ਕੰਮ, ਚਾਰ ਸੌ ਰੁਪਏ ਦੇ ਵਿੱਚ।
ਹਾਂਜੀ, ਇਹ ਚਾਰ ਸੌ ਪੰਜਾਹ ਹੈ ਜੀ। ਹਾਂਜੀ, ਉਹ ਡੈਨੀਮ ਦੇ ਵਿੱਚ ਸਰ ਹੈਗੀ, ਇਸ ਲਈ ਥੋੜ੍ਹੀ ਜਿਹੀ ਪੰਜਾਹ ਰੁਪਏ ਮਹਿੰਗੀ ਹੈਗੀ ਆਪਣੇ ਲਈ, ਕਿਉਂਕਿ ਹੋਲਸੇਲ ਪ੍ਰਾਈਸ ਹੈਗੇ ਆ। ਆਹ ਦੇਖੋ ਜੀ, ਆਪਣੇ ਕੋਲ ਹੋਰ ਵੀ ਚਾਈਨੀਜ਼ ਆਰਟੀਕਲ ਹੈਗੇ ਵੀ ਤੁਹਾਨੂੰ ਦਿਖਾ ਸਕਦਾ ਜੀ।
ਹੂੰ ਹੂੰ ਹੂੰ
ਆਹ ਲਓ ਜੀ, ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਬਹੁਤ ਵਧੀਆ ਮਿਲ ਜਾਣਗੇ ਜੀ।
ਕੰਮ ਐਂਡ ਹੀ ਹੋਇਆ ਪਿਆ।
ਦੇਖੋ ਜੀ,
ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਰੁਪਏ ਦੇ ਵਿੱਚ ਲੈ ਜਾਓ ਇੰਨੀਆਂ ਸੋਹਣੀਆਂ ਸੋਹਣੀਆਂ ਸ਼ਰਟਸ।
ਬਹੁਤ ਵਧੀਆ ਰੰਗ ਹੈਗੇ ਜੀ। ਦੇਖੋ ਦੇਖੋ ਜੀ, ਬਾਕੀ ਹੋਰ ਵੀ
ਤੇ ਇੱਕ ਪੈਂਟਸ ਭਾਜੀ ਆ ਵੀ ਦੇਖ ਰਿਹਾ ਮੈਂ, ਇਹ ਕੀ ਚੀਜ਼ ਹੈ?
ਇਹ ਸਰ ਕੈਜ਼ੂਅਲ, ਜਿੱਦਾਂ ਆਪਾਂ ਕਹਿੰਦੇ ਆ ਕਿ ਕੋਈ ਪਾਰਟੀ ਹੈਗੀ, ਪਾਰਟੀ ਵੇਅਰ ਪੈਂਟ ਜਿਹਨੂੰ ਕਹਿ ਦਿੰਦੇ ਹੈਗੇ ਆ, ਇਹ ਉਹ ਚੀਜ਼ਾਂ ਹੁੰਦੀਆਂ ਜੀ।
ਹੂੰ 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 ਹੂੰ
ਦੇਖੋ
ਕਾਟਨ ਸਟੱਫ ਦੇ ਵਿੱਚ ਜਿਹੜੀ ਫਾਰਮਲ ਪੈਂਟ ਆਪਾਂ ਕਹਿ ਸਕਦੇ ਹਾਂ, ਤੇ ਬਹੁਤ ਹੀ ਸੋਹਣਾ ਕਲਰ ਆ।
ਬਿਲਕੁਲ ਜੀ।
ਕੀ ਪ੍ਰਾਈਸ ਰਹਿਣ ਵਾਲਾ ਭਾਜੀ ਇਹਦਾ?
ਇਹ ਸਿਰਫ ਚਾਰ ਸੌ ਰੁਪਈਆ ਸਰ, ਸਿਰਫ ਚਾਰ ਸੌ ਰੁਪਈਆ ਜੀ, ਸਿਰਫ ਚਾਰ ਸੌ ਰੁਪਈਆ।
ਭਾਜੀ ਦੋ ਹਜ਼ਾਰ ਪੱਚੀ ਚੱਲ ਰਿਹਾ ਭਾਜੀ,
ਮੈਂ ਕਿਹਾ ਸਰ ਜੀ ਧਮਾਕੇ ਆਫਰ ਲਾਤੇ ਬਸ ਆਪਾਂ ਭਾਜੀ ਦੀਵਾਲੀ ਕਰਕੇ।
ਕਿਆ ਬਾਤ ਹੈ, ਚਾਰ ਸੌ ਰੁਪਏ 'ਚ ਬਈ ਮੈਂ ਕਹਿੰਦਾ ਕਿਤੇ ਨਹੀਂ ਮਿਲਣੀ ਭਾਜੀ, ਜਿੱਥੇ ਮਰਜ਼ੀ ਗੇੜਾ ਮਾਰਿਓ।
ਔਰ ਬਹੁਤ ਤਰ੍ਹਾਂ ਦੇ ਰੰਗ ਆਏ ਹੋਏ ਆਪਣੇ ਦੇ ਕੋਲ, ਆਪਣੇ ਕੋਲ ਦਸ ਤੋਂ ਪਲੱਸ ਰੰਗ ਹੈਗੇ ਇਹਦੇ ਵਿੱਚ।
ਸਟੱਫ ਵੀ ਬਹੁਤ ਸੋਹਣਾ, ਇੱਦਾਂ ਨਹੀਂ ਕਿ ਰੇਟ ਘੱਟ ਆ ਤਾਂ ਸਟੱਫ ਮਾੜਾ ਆ, ਬਹੁਤ ਹੀ ਵਧੀਆ ਸਟੱਫ ਦੇ ਵਿੱਚ ਰਹਿਣ ਵਾਲੀ ਆ। ਤੇ ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ।
ਕਲਰ ਇਹਦੇ ਵਿੱਚ ਸਰ ਬਹੁਤ ਆਏ ਨੇ, ਦੇਖੋ ਜੀ, ਦੇਖੋ ਜੀ, ਅਲੱਗ-ਅਲੱਗ ਤਰ੍ਹਾਂ ਦੇ ਕਲਰ ਹੋਣਗੇ ਜੀ
ਸਟਾਕ ਪੂਰਾ ਫੁੱਲ ਕੀਤਾ ਹੋਇਆ ਭਾਜੀ ਨੇ, ਇੱਦਾਂ ਨਹੀਂ ਹੈਗਾ ਵੀ ਦੋ ਕੁ ਪੀਸ ਰੱਖੇ ਹੋਏ ਆ, ਜਿੱਦਾਂ ਦਾ ਮਰਜ਼ੀ ਆਰਟੀਕਲ, ਜਿਹੜਾ ਮਰਜ਼ੀ ਕਲਰ, ਸਾਈਜ਼ ਵੀ ਮਿਲ ਜੂਗੇ ਸਾਰੇ ਜੀ।
ਸਾਰੇ ਜੀ। ਅਠਾਈ ਤੋਂ ਲੈ ਕੇ ਪੂਰੇ ਬਤਾਲੀ ਨੰਬਰ ਤੱਕ ਸਾਈਜ਼ ਹੋਣਗੇ ਜੀ ਆਪਣੇ ਕੋਲ।
ਲਓ ਜੀ, ਜਿਹੜੇ ਪਲੱਸ ਸਾਈਜ਼ ਵਾਲੇ ਆ ਉਹਨਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਬਤਾਲੀ ਨੰਬਰ ਤੱਕ ਸਾਈਜ਼ ਤੁਹਾਨੂੰ ਇੱਥੇ ਮਿਲ ਜਾਣੇ ਆ। ਭਾਜੀ ਹੁਣ ਆਹ ਕੀ ਆਈਟਮ ਕੱਢ ਲਈ ਆ?
ਇਹ ਸਰ ਜਿੱਦਾਂ ਅੱਜ ਕੱਲ੍ਹ ਮੁੰਡੇ ਆਪਣੇ ਫੰਕੀ ਲੁੱਕ ਚਾਹੁੰਦੇ ਹੈਗੇ ਆ ਜੀ, ਆਹ ਦੇਖੋ ਜੀ, ਪਹਿਲਾਂ ਆਰਟੀਕਲ ਦੇਖੋ ਜੀ, ਠੀਕ ਹੈ ਜੀ।
ਹੂੰ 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 ਕਾਰਗੋ ਆ ਗਿਆ, ਕਾਰਗੋ।
ਇਹ ਹੈਗਾ ਜੀ ਕਾਰਗੋ ਮਿਲਟਰੀ ਟਾਈਪ ਦੇ ਵਿੱਚ, ਆਪਣੇ ਕੋਲ ਪੂਰੇ ਇੱਥੇ ਰੰਗ ਪਏ ਹੈਗੇ ਆ ਜੀ। ਅਗਰ ਕਿਸੇ ਨੇ ਪਲੇਨ ਕਾਰਗੋ ਲੈਣਾ ਜੀ, ਪਲੇਨ ਕਾਰਗੋ ਮਿਲ ਜਾਏਗਾ। ਅਗਰ ਮਿਲਟਰੀ ਲੁੱਕ 'ਚ ਲੈਣਾ, ਮਿਲਟਰੀ ਲੁੱਕ 'ਚ ਮਿਲ ਜਾਏਗਾ। ਕਾਰਗੋ ਹਰ ਤਰ੍ਹਾਂ ਦੇ ਮਿਲ ਜਾਣਗੇ ਜੀ। ਆ ਵੀ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ ਜੀ।
ਕਾਰਗੋ ਦੀ ਵੈਰਾਈਟੀ ਦੇਖੋ ਜੀ, ਪੂਰੇ ਮਿਲਟਰੀ ਕਲਰ ਦੇ ਵਿੱਚ, ਤੇ ਆਰਮੀ ਵਾਲੇ ਜਿਹੜੇ ਸ਼ੌਕੀਨ ਮੁੰਡੇ ਆ ਉਹ ਇੱਥੋਂ ਕਾਰਗੋ ਵੀ ਲੈ ਸਕਦੇ ਆ।
ਆਹ ਦੇਖੋ ਜੀ, ਕੋਈ ਨੋਰਮਲ ਰੰਗ ਦਾ ਕਾਰਗੋ ਪਾਉਣ ਵਾਲਾ ਬੰਦਾ ਹੁੰਦਾ ਜੀ,
ਬਹੁਤ ਹੀ ਵਧੀਆ ਆਰਟੀਕਲ ਆ।
ਇਹ ਉਹਨਾਂ ਲਈ ਹੈਗਾ ਜੀ।
ਬ੍ਰਾਂਡਡ ਚੀਜ਼ਾਂ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਫਗਵਾੜੇ ਵਿੱਚ ਮਿਲਣੀਆਂ ਆ।
ਔਰ ਸਰ ਤੁਸੀਂ ਇਹਦੇ ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਕਾਰਗੋ ਦੇਣਾ ਜੀ, ਸਾਢੇ ਛੇ ਸੌ ਰੁਪਏ 'ਚ।
ਕਿਆ ਬਾਤ ਆ ਭਾਜੀ, ਸਾਢੇ ਛੇ ਸੌ ਰੁਪਏ ਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਦੋ ਕੁ ਹਜ਼ਾਰ ਰੁਪਈਆ ਲੈ ਕੇ ਆ ਜਾਓ ਇੱਥੇ ਤੇ ਆਪਣੀ ਐਨ ਮਨਪਸੰਦ ਦੀਆਂ ਚੀਜ਼ਾਂ ਭਰ ਭਰ ਕੇ ਲੈ ਜਾਓ ਇੱਥੇ।
ਇਹ ਦੀਵਾਲੀ ਦੀਆਂ ਆਫਰਾਂ ਸਰ ਦੱਸ ਰਹੇ ਹੈਗੇ ਆ। ਦੀਵਾਲੀ ਕਰਕੇ ਇੱਦਾਂ ਹੈ ਕਿ ਦੀਵਾਲੀ ਕਰਕੇ ਥੋੜ੍ਹਾ ਸੀਜ਼ਨ ਵੀ ਮਤਲਬ ਕਿ ਇੱਦਾਂ ਹੁੰਦਾ ਕਿ ਥੋੜ੍ਹਾ ਗਰੋ ਹੁੰਦਾ ਆ, ਕਿ ਇਸ ਕਰਕੇ ਆ ਕਿ ਜਿਹੜਾ ਬੰਦਾ ਥੋੜ੍ਹਾ ਜਿਹਾ ਮਿਡਲ ਕਲਾਸ ਦਾ ਵੀ ਹੈਗਾ ਆ, ਉਹ ਵੀ ਇਸ ਦੁਕਾਨ ਤੋਂ ਸ਼ੋਪਿੰਗ ਆਪਣੀ ਮਤਲਬ ਕਿ ਵਧੀਆ ਤਰੀਕੇ ਨਾਲ ਕਰਕੇ ਆਪਣਾ ਵਿਆਹ ਸ਼ਾਦੀ ਅਟੈਂਡ ਕਰ ਸਕਦਾ ਜੀ।
ਹੂੰ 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 ਪਹੁੰਚ ਜਾਓ ਮਿੱਤਰੋ ਆਪਣੇ ਪਰਿਵਾਰਾਂ ਦੇ ਨਾਲ ਤੇ ਦੀਵਾਲੀ ਦਾ ਪੂਰਾ ਪੂਰਾ ਫਾਇਦਾ ਲਓ ਇੱਥੇ ਆ ਕੇ। ਬਹੁਤ ਹੀ ਸਸਤੇ ਰੇਟਾਂ ਦੇ ਉੱਤੇ ਵਧੀਆ ਵਧੀਆ ਆਰਟੀਕਲ ਇੱਥੇ ਆ ਚੁੱਕੇ ਆ। ਤੇ ਭਾਜੀ ਨੋਰਮਲ ਆਪਾਂ ਹੁਣ ਪਜਾਮੇ ਪਾਉਂਦੇ ਘਰੇ, ਸ਼ਾਰਟਸ ਪਾਉਂਦੇ ਆ, ਉਹਦੇ ਉਹਦੀ ਵੀ ਵੈਰਾਈਟੀ ਹੈਗੀ ਤੁਹਾਡੇ ਕੋਲ?
ਹਾਂਜੀ ਬਿਲਕੁਲ ਸਰ, ਅਗਰ ਤੁਸੀਂ ਨੋਰਮਲ ਕੋਈ ਸ਼ੋਰਟਸ ਪਾਉਣਾ, ਦੇਖੋ ਤੁਹਾਡੇ ਪਿੱਛੇ ਲਾਏ ਹੋਏ ਆ ਜੀ ਪੀਸ। ਆਹ ਦੇਖੋ ਸ਼ੋਰਟਸ ਡਿਓਰ ਟੋਮੀ ਦੇ ਵਿੱਚ ਤੁਹਾਡੇ ਪੀਸ, ਐਡੀਦਾਸ ਦੇ ਵਿੱਚ ਸਾਰੇ ਪੀਸ ਆ ਜਾਣੇ ਦੇ ਵਿੱਚ ਤੁਹਾਡੇ ਜੀ।
ਲਓ ਜੀ, ਆਹ ਤਾਂ ਮੈਂ ਚੈੱਕ ਹੀ ਨਹੀਂ ਕੀਤੇ ਪਹਿਲਾਂ। ਤੇ ਪ੍ਰਾਈਸ ਭਾਜੀ ਫਿਰ?
ਸਿਰਫ ਦੋ ਸੌ ਰੁਪਈਆ ਭਾਜੀ, ਦੋ ਸੌ ਰੁਪਈਆ, ਦੋ ਸੌ ਰੁਪਈਆ ਸਰ, ਦੋ ਸੌ ਰੁਪਈਆ।
ਬਸ ਦੋ ਸੌ ਰੁਪਏ ਭਾਜੀ। ਇਹ ਜ਼ਿਪ ਵੀ ਮਿਲ ਰਹੀ ਇੱਥੇ ਪਾਕਟ ਦੇ ਉੱਤੇ ਆਪਾਂ ਨੂੰ ਦੋ ਸੌ ਰੁਪਏ ਦੇ ਵਿੱਚ।
ਡਬਲ ਸਾਈਡਡ ਜਿਪ ਦੀ ਪੋਕਟ ਹੋਏਗੀ ਸਰ, ਔਰ ਇਹਦੇ ਵਿੱਚ ਵੀ ਸਾਈਜ਼ ਫਾਈਵ ਐਕਸਲ ਤੱਕ ਹੈਗੇ ਆ ਜੀ।
ਉਹ ਫਾਈਵ ਐਕਸਲ ਤੱਕ ਸਾਈਜ਼ ਵੀ ਮਿਲ ਜਾਣਗੇ ਤੁਹਾਨੂੰ। ਤੇ ਆਪਣੇ ਕੋਲ ਇੱਧਰ ਲੋਅਰ ਦੀ ਵੈਰਾਈਟੀ ਵੀ ਹੈਗੀ ਆ। ਲੋਅਰ ਦਾ ਕੀ ਪ੍ਰਾਈਸ ਰਹਿਣ ਵਾਲਾ ਭਾਜੀ?
ਲੋਅਰ ਸਰ ਦੇਖੋ ਜੀ, ਸਾਡੇ ਕੋਲ ਸਟਾਰਟਿੰਗ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਹੈਗੇ ਆ ਜੀ,
ਜਿਹੜਾ ਮੇਰੇ ਹੱਥ ਵਿੱਚ ਆਰਟੀਕਲ, ਇਹਦਾ ਕੀ ਪ੍ਰਾਈਸ ਹੈ?
ਸਿਰਫ ਚਾਰ ਸੌ ਰੁਪਈਆ ਸਰ। ਇਹ ਰਿਬ ਵਾਲਾ ਲੋਅਰ ਹੈਗਾ ਜੀ।
ਲਓ ਜੀ, ਰਿਬ ਵਾਲਾ ਲੋਅਰ ਹੈ, ਤੁਸੀਂ ਚੈੱਕ ਕਰ ਸਕਦੇ ਆ। ਤੇ ਰੀਬੋਕ ਦੀ ਬ੍ਰਾਂਡਿੰਗ ਹੈ, ਜਸਟ ਚਾਰ ਸੌ ਰੁਪਈਆ।
ਲੁੱਟ ਲਓ ਮੇਲਾ ਮਿੱਤਰੋ, ਪਹੁੰਚ ਜਾਓ ਸਾਰੇ ਮਨੀ ਫੈਸ਼ਨ ਫਗਵਾੜਾ। ਤੇ ਭਾਜੀ ਉਹਨਾਂ ਦਾ ਪੇਜ ਵੀ ਫੋਲੋ ਕਰ ਲਓ ਜੇ ਹੋਰ ਘੈਂਟ ਘੈਂਟ ਆਫਰਸ ਦੇਖਣੇ ਆ, ਉੱਤੇ ਵੀਡੀਓਜ਼ ਵੀ ਆਉਂਦੀਆਂ ਰਹਿੰਦੀਆਂ। ਭਾਜੀ, ਇੰਨੇ ਘੱਟ ਰੇਟ ਦੇ ਕੇ ਤਾਂ ਤੁਸੀਂ ਧਮਾਕਾ ਕਰ ਹੀ ਦਿੱਤਾ ਹੈ, ਤੇ ਹੁਣ ਦੀਵਾਲੀ ਦਾ ਹੋਰ ਕੀ ਸਪੈਸ਼ਲ ਆਫਰ ਰਹਿਣ ਵਾਲਾ ਤੁਹਾਡੇ ਕੋਲ?
ਸਰ, ਸਪੈਸ਼ਲ ਆਫਰ ਜਿੱਦਾਂ ਮੈਂ ਪਹਿਲਾਂ ਕਹਿ ਚੁੱਕਾ ਹੈ ਤੁਹਾਨੂੰ ਕਿ ਸਪੈਸ਼ਲ ਆਫਰ ਤਾਂ ਅਸੀਂ ਇਹੀ ਦੇ ਰਹੇ ਹਾਂ ਦੀਵਾਲੀ ਦਾ ਕਿ ਕੋਈ ਵੀ ਬੰਦਾ ਜੇ ਪੰਜ ਸੌ ਰੁਪਏ ਤੋਂ ਪਲੱਸ ਸ਼ੋਪਿੰਗ ਕਰਦਾ ਹੈਗਾ ਆ, ਉਹਨੂੰ ਅਸੀਂ ਜਿਹੜਾ ਡਿਊਡਰੈਂਟ ਹੈਗਾ, ਜਿਹੜਾ ਪਰਫਿਊਮ ਆਪਾਂ ਕਹਿ ਦਈਏ, ਇਹ ਉਹਨੂੰ ਫ੍ਰੀ ਦੇਵਾਂਗੇ ਜੀ।
ਹੂੰ ਲਓ ਜੀ, ਪੂਰੇ ਵੱਡੇ ਪਰਫਿਊਮ ਆ, ਇੱਦਾਂ ਨਹੀਂ ਕਿ ਛੋਟੇ ਛੋਟੇ ਪੀਸ ਦੇ ਰਹੇ ਆ।
ਠੀਕ ਹੈ ਜੀ,
ਪੂਰਾ ਆਪਣੇ ਕੋਲ ਜਿਹੜਾ ਲਾਰਜ ਜਿਹੜਾ ਆਉਂਦਾ ਆਪਣੇ ਕੋਲ ਡਿਊਡਰੈਂਟ, ਇਹ ਬਿਲਕੁਲ ਫ੍ਰੀ ਮਿਲਣ ਵਾਲਾ ਆ।
ਬਿਲਕੁਲ ਜੀ, ਬਿਲਕੁਲ।
ਤਾਂ ਆਫਰ ਦਾ ਜਲਦੀ ਜਲਦੀ ਫਾਇਦਾ ਲਓ। ਤੇ ਹੋਰ ਵੀ ਅਸੈਸਰੀਜ਼ ਭਾਜੀ ਉਹਨਾਂ ਕੋਲ ਕਾਫੀ ਪਈਆਂ ਇੱਥੇ, ਬੈਲਟਸ ਤੁਸੀਂ ਦੇਖ ਸਕਦੇ ਆ, ਸਾਈਡ ਬੈਗ ਪਏ ਆ, ਤੇ ਪਰਫਿਊਮ ਦੀ ਵੈਰਾਈਟੀ ਤਾਂ ਹੈਗੀ ਆ, ਤੇ ਇਤਰ ਵੀ ਪਏ ਆ ਇੱਥੇ। ਇਤਰ ਵੀ ਚੈੱਕ ਕਰੋ ਕਿੰਨੇ ਵਧੀਆ ਵਧੀਆ ਵੈਰਾਈਟੀ ਆ। ਤੇ ਸੌਕਸ ਵੀ ਆਪਾਂ ਨੂੰ ਇੱਥੇ ਮਿਲ ਜਾਣਗੀਆਂ। ਤੇ ਇੱਥੇ ਦਾ ਐਡਰੈਸ ਕੀ ਰਹਿਣ ਵਾਲਾ ਭਾਜੀ, ਕਿਸੇ ਨੇ ਆਉਣਾ ਹੋਵੇ?
ਸਰ, ਅਗਰ ਕੋਈ ਇੱਥੇ ਦੁਕਾਨ ਦੇ ਉੱਪਰ ਪਹੁੰਚਣਾ ਚਾਹੁੰਦਾ ਆ, ਸਾਡਾ ਬੱਸ ਸਟੈਂਡ ਹੈਗਾ ਆ, ਬੱਸ ਸਟੈਂਡ ਤੋਂ ਜਿਹੜਾ ਸਿਨੇਮਾ ਰੋਡ ਜਾਂਦਾ, ਉਸ ਤੋਂ ਅਗਲਾ ਰੋਡ ਪੈਂਦਾ ਹੈ ਜੀ ਸਿੰਗਲਾ ਮਾਰਕੀਟ। ਸਿੰਗਲਾ ਮਾਰਕੀਟ ਤੁਸੀਂ ਸਿਰਫ ਆਉਣਾ ਹੈ, ਰਾਈਟ ਲੈਣਾ ਹੈ ਜੀ। ਸਿਰਫ ਦੋ ਸੌ ਮੀਟਰ ਦੀ ਦੂਰੀ ਤੇ ਦਵਾਈਆਂ ਦੀ ਦੁਕਾਨ ਤੋਂ ਛੱਡ ਕੇ ਚਾਰ ਦੁਕਾਨਾਂ ਆਪਣੀ ਦੁਕਾਨ ਆ ਜੀ ਮਨੀ ਫੈਸ਼ਨ ਦੇ ਨਾਂ ਤੇ, ਕਿ ਜਿਹੜੀ ਤੁਹਾਨੂੰ ਹਾਈਲਾਈਟ ਹੋ ਜਾਏਗੀ, ਬਾਹਰ ਬੋਰਡ ਵੀ ਲੱਗਾ ਹੋਏਗਾ।
ਲਓ ਵੀ, ਤਾਂ ਦੋਸਤੋ ਫਗਵਾੜੇ ਪਹੁੰਚਣਾ ਤੁਸੀਂ ਬੱਸ ਸਟੈਂਡ ਉਤਰ ਜਿਓ, ਤੇ ਬੱਸ ਸਟੈਂਡ ਉਤਰ ਕੇ ਸੜਕ ਪਾਰ ਕਰਕੇ ਜਿੱਥੋਂ ਮਰਜ਼ੀ ਪੁੱਛ ਲਓ ਸਿੰਗਲਾ ਮਾਰਕੀਟ। ਤੇ ਬਾਕੀ ਨੰਬਰ ਵੀ ਵੀਡੀਓ ਥੱਲੇ ਚੱਲ ਰਿਹਾ ਭਾਜੀ ਉਹਨਾਂ ਦਾ, ਤੇ ਸਿੰਗਲਾ ਮਾਰਕੀਟ ਆ ਕੇ ਫੋਨ ਮਾਰ ਦਿਓ ਭਾਜੀ ਨੂੰ, ਤੁਹਾਨੂੰ ਪਤਾ ਲੱਗ ਜਾਊਗਾ ਮਨੀ ਫੈਸ਼ਨ ਫਗਵਾੜਾ।
ਔਰ ਇੱਕ ਗੱਲ ਹੋਰ ਮੈਂ ਤੁਹਾਡੀ ਵੀਡੀਓ ਦੇ ਵਿੱਚ ਰੋਕ ਕੇ ਤੁਹਾਨੂੰ ਕਹਿ ਰਿਹਾ ਮੈਂ ਕਿ ਜਿਹੜਾ ਇਸ ਵੀਡੀਓ ਨੂੰ ਦੇਖ ਕੇ ਔਰ ਇੰਸਟਾਗ੍ਰਾਮ ਨੂੰ ਫੋਲੋ ਕਰਕੇ ਆਏਗਾ, ਉਹਨੂੰ ਹੋਰ ਸਪੈਸ਼ਲ ਡਿਸਕਾਊਂਟ ਦਿੱਤੇ ਜਾਣਗੇ ਜੀ ਸਾਡੇ ਵੱਲੋਂ।
ਲਓ ਵੀ ਭਾਜੀ ਨੇ ਅੱਜ ਤਾਂ ਧਮਾਕੇ ਕਰਤੇ ਦੀਵਾਲੀ ਤੇ, ਇੱਕ ਤਾਂ ਰੇਟ ਇੰਨੇ ਘੱਟ ਆ ਤੇ ਉੱਤੋਂ ਆਫਰਾਂ ਇੰਨੀਆਂ ਲਾਤੀਆਂ ਆ ਕਿ ਹੁਣ ਫਾਇਦਾ ਹੋਣ ਵਾਲਾ ਸਾਰਿਆਂ ਦਾ।
ਧਮਾਕਾ ਹੀ ਕਰਤਾ ਜੀ, ਪੂਰਾ ਧਮਾਕਾ ਹੀ ਕਰਤਾ ਜੀ। ਬਿਲਕੁਲ ਜੀ, ਬਿਲਕੁਲ।
ਤੇ ਮੁੰਡਿਓ ਪਹੁੰਚ ਜਾਓ ਸਾਰੇ, ਤੇ ਪੂਰੀ ਜੈਂਟਸ ਦੀ ਸ਼ਾਪ ਆ, ਤੇ ਮੁੰਡਿਓ ਪਹੁੰਚ ਜਾਓ ਸਾਰੇ ਜਾਣੇ ਟਰਾਲੀਆਂ ਭਰ ਭਰ ਕੇ।
ਹਾਂਜੀ,
ਤੇ ਮਨੀ ਫੈਸ਼ਨ ਫਗਵਾੜਾ ਲੁੱਟ ਲਓ ਮੇਲਾ, ਬਹੁਤ ਹੀ ਘੈਂਟ ਘੈਂਟ ਆਫਰ ਲੱਗ ਚੁੱਕੇ ਆ, ਤੇ ਦੀਵਾਲੀ ਦਾ ਪੂਰਾ ਪੂਰਾ ਫਾਇਦਾ ਚੱਕੋ। ਲੈ ਵੀ ਪਹੁੰਚੇ ਆਪਣੇ ਕੋਲ ਆਰ ਜੀ ਫਗਵਾੜਾ, ਤੇ ਭਾਜੀ ਕਰਨ ਸ਼ਾਪਿੰਗ ਕਰਨ ਆਏ ਆ।
ਹਾਂਜੀ ਭਾਈ, ਆਪਾਂ ਭਾਈ ਤੋਂ ਪਹਿਲਾਂ ਵੀ ਲੈ ਕੇ ਜਾਈਦੇ, ਹੁਣ ਵੀ ਲੈਣ ਆਏ ਆ। ਤੇ ਸਾਰੇ ਆਓ, ਦੇਖੋ ਸਾਰਿਆਂ ਨੂੰ ਕਿੱਦਾਂ ਦਾ ਆਊਟਫਿਟ ਵਧੀਆ ਲੱਗਣਾ।
ਕਿਆ ਬਾਤ ਹੈ,
ਜੇ ਤੁਸੀਂ ਆਉਂਗੇ, ਆਰਜੀ ਫਲੋਰਾ ਦਾ ਨਾਮ ਲੈ ਲਿਓ, ਤੁਹਾਨੂੰ ਦਸ ਪਰਸੈਂਟ ਆਫ ਮਿਲ ਜੂਗੀ, ਦਸ ਤੋਂ ਪੰਜ ਪਰਸੈਂਟ।
ਕਿਆ ਬਾਤ ਹੈ ਭਾਜੀ, ਕਰ ਦੂੰਗੇ?
ਬਿਲਕੁਲ ਕਰ ਦਾਂਗੇ ਜੇ ਭਾਜੀ ਨੇ ਕਹਿ ਤਾ ਫਿਰ ਕਰ ਦਾਂਗੇ।
ਲਓ ਵੀ ਭਾਜੀ ਦੀ ਸ਼ਾਪ ਤੇ ਆਪਾਂ ਇੱਕ ਸ਼ਰਟ ਵੀ ਦੇਖੀ ਆ, ਦੇਖਿਓ ਕਿੱਦਾਂ ਲੱਗਦੀ ਆ, ਤੇ ਮੈਨੂੰ ਤਾਂ ਪਸੰਦ ਆ ਗਈ ਆ, ਆਪਾਂ ਕਰਨ ਲੱਗੇ ਆ ਬਾਏ। ਤੇ ਬਹੁਤ ਹੀ ਘੈਂਟ ਘੈਂਟ ਕੱਪੜੇ ਆ, ਸਾਰੇ ਜਾਣੇ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ। ਤੇ ਆਰ ਜੀ ਫਗਵਾੜੇ ਦੇ ਪਾਉਣ ਲੱਗੇ ਆਪਾਂ ਹੁਣ ਕੋਟ ਪੈਂਟ। ਠੀਕ ਹੈ ਜੀ, ਬਾਈ ਦੇ ਗਾਣੇ ਜ਼ਰੂਰ ਸੁਣਿਓ ਸਾਰੇ ਜਾਣੇ, ਘੈਂਟ ਘੈਂਟ ਗਾਣੇ ਫਗਵਾੜੇ ਦੇ ਹੈਂ। ਤੇ ਹੋਰ ਵੀਡੀਓਜ਼ ਦੇਖਣ ਲਈ ਆਪਣਾ ਪੇਜ ਲਵ ਪੰਜਾਬ ਨੂੰ YouTube ਤੇ Instagram ਤੇ ਫੋਲੋ ਵੀ ਕਰ ਲਿਓ ਜੀ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।